ਅਨਿਕ ਉਪਾਵੀ ਰੋਗ ਨਾ ਜਾਏ, ਰੋਗ ਮਿਟੈ ਹਰ ਅਵਖਦ ਲਾਏ। ਜਿੱਥੇ ਗੁਰੂ ਦੇ ਨਾਮ ਨੇ ਕੰਮ ਆਉਣਾ, ਉੱਥੇ ਹੋਰ ਕੋਈ ਦਵਾਈ ਕੰਮ ਨਹੀਂ ਆਉਂਦੀ। ਸਾਧ ਸੰਗਤ, ਗੁਰੂ ਰੂਪ ਸਾਧ ਸੰਗਤ ਜੀਓ, ਇੱਕ ਪਰਿਵਾਰ ਸੀ ਜਿਸ ਘਰ ਪਰਿਵਾਰ 'ਚ ਬੱਚਾ ਨਹੀਂ ਸੀ ਹੋ ਰਿਹਾ। ਕਈ ਸਾਲਾਂ ਬਾਅਦ ਬੱਚਾ ਹੋਇਆ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਗੁਰਮੁਖ ਪਰਿਵਾਰ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ। ਬੱਚਾ ਕੁੱਖ ਦੇ ਵਿੱਚ ਪ੍ਰਵੇਸ਼ ਕੀਤਾ, ਪਰ ਜਦੋਂ ਬੱਚਾ 3 ਮਹੀਨਿਆਂ ਦਾ ਹੋਇਆ, ਡਾਕਟਰਾਂ ਨੇ ਸਕੈਨ ਕੀਤੀ, ਚੈੱਕਅਪ ਕੀਤਾ ਤੇ ਡਾਕਟਰ ਕਹਿੰਦੇ ਵੀ ਇਹ ਜਿਹੜਾ ਤੁਹਾਡਾ ਪੇਟ ਵਿੱਚ ਕੁੱਖ ਵਿੱਚ ਬੱਚਾ, ਇਹ ਤੰਦਰੁਸਤ ਹੈ ਨਹੀਂ, ਇਹਦਾ ਦਿਮਾਗ ਨਹੀਂ ਡਿਵੈਲਪ ਹੋਇਆ ਚੰਗੀ ਤਰ੍ਹਾਂ, ਤੇ ਇਹ ਜਦੋਂ ਪੈਦਾ ਹੋਊਗਾ 9 ਮਹੀਨਿਆਂ ਬਾਅਦ ਤੇ ਇਹ ਬੱਚਾ ਹੱਥ ਪੈਰ ਇਹਦੇ ਕੰਮ ਨਹੀਂ ਕਰਨਗੇ ਚੰਗੀ ਤਰ੍ਹਾਂ, ਤੇ ਇਹ 'ਚ ਕਾਫੀ ਨੁਕਸ ਹੈ। ਜੇ ਤੁਸੀਂ ਚਾਹੋ ਤਾਂ ਆਪਾਂ ਇਸ ਬੱਚੇ ਦਾ ਅਬੋਰਸ਼ਨ ਕਰ ਦਿੰਨੇ ਆ ਜਾਂ ਇਸ ਤਰ੍ਹਾਂ। ਜਦੋਂ ਪਰਿਵਾਰ ਨੂੰ ਕਿਹਾ, ਕਈ ਸਾਲਾਂ ਬਾਅਦ ਜਦੋਂ ਬੱਚਾ ਹੋਇਆ, ਪਹਿਲੀ ਗੱਲ ਤਾਂ ਬੜਾ ਔਖਾ, ਸੁਣ ਕੇ ਹੈਰਾਨ ਹੋ ਗਏ, ਦੁੱਖ ਲੱਗਿਆ, 3 ਮਹੀਨੇ ਦਾ ਬੱਚਾ ਹੈ। ਡਾਕਟਰ ਕਹਿੰਦੇ ਦੇਖੋ, ਜੰਮਣਾ ਜੰਮ ਲਓ, ਪੈਦਾ ਕਰਨਾ ਕਰ ਲਓ, ਪਰ ਸਾਡੀ ਜ਼ਿੰਮੇਵਾਰੀ ਕੋਈ ਨਹੀਂ, ਸਾਡੀ ਰਿਸਪੌਂਸਿਬਿਲਟੀ ਕੋਈ ਨਹੀਂ। ਜਿਵੇਂ ਤੇ ਸਾਧ ਸੰਗਤ ਬਹੁਤ ਦੁੱਖ ਹੋਇਆ, ਪਰਿਵਾਰ ਕਰੇ ਕੀ, ਪਰ ਉਹ ਦੁਬਿਧਾ 'ਚ ਪੈ ਗਏ, ਉਲਝ ਗਏ ਵੀ ਹੁਣ ਕੀ ਕਰੀਏ। ਤੇ ਸਾਧ ਸੰਗਤ ਇੱਕ ਮਹੀਨਾ ਲੰਘ ਗਿਆ, 2 ਮਹੀਨੇ ਲੰਘ ਗਏ, ਬੱਚਾ 5 ਮਹੀਨਿਆਂ ਦਾ ਹੋ ਗਿਆ। ਤੇ ਐਂ ਕਰਦੇ ਕਰਦੇ 6 ਮਹੀਨੇ ਹੋ ਗਏ, 6 ਮਹੀਨੇ ਲੰਘ ਗਏ। ਡਾਕਟਰਾਂ ਕੋਲ ਗਏ, ਡਾਕਟਰਾਂ ਨੇ ਫੇਰ ਸੱਦਿਆ। ਡਾਕਟਰ ਕਹਿੰਦੇ ਵੀ ਜੇ ਤੁਸੀਂ ਚਾਹੋ ਅਸੀਂ ਆਪਰੇਸ਼ਨ ਕਰਕੇ ਇਸ ਬੱਚੇ ਨੂੰ ਖਤਮ ਕਰ ਦਿੰਦੇ ਹਾਂ। ਉਹ ਪਰਿਵਾਰ ਰੋਣ ਲੱਗ ਪਿਆ, ਸਾਰੇ ਰੋਂਦੇ ਆ, ਤੁਹਾਡਾ ਬੱਚਾ ਮੈਂਟਲੀ ਡਿਸੇਬਲ ਹੋਏਗਾ, ਤੁਸੀਂ ਸੋਚੋ, ਫੈਸਲਾ ਲਓ। ਤੇ ਡਾਕਟਰ ਵੀ ਸੱਚੇ ਆ, ਡਾਕਟਰ ਵੀ ਸੱਚ ਕਹਿ ਰਹੇ ਆ, ਜੋ ਸਕੈਨ ਕਹਿ ਰਹੀ ਹੈ। ਸਾਧ ਸੰਗਤ ਜਦੋਂ ਇਸ ਤਰ੍ਹਾਂ ਕਿਹਾ ਡਾਕਟਰਾਂ ਨੇ, ਡਾਕਟਰ ਵੀ ਸੱਚੇ, ਕੋਈ ਕਮੀ ਨਹੀਂ, ਇੰਨੇ ਸਾਲਾਂ ਬਾਅਦ ਬਖਸ਼ਿਸ਼ ਹੋਈ। ਫਿਰ ਉਹਨਾਂ ਨੇ ਕਿਸੇ ਮਹਾਂਪੁਰਖ ਨੂੰ, ਗਿਆਨੀ ਜੀ ਨੂੰ ਫੋਨ ਕੀਤਾ, ਜਿਨ੍ਹਾਂ ਨਾਲ ਉਹ ਜੁੜੇ ਹੋਏ ਸੀ, ਕਿ ਭਾਈ ਸਾਹਿਬ ਜੀ ਆਹ ਗੱਲ ਹੋ ਗਈ, ਡਾਕਟਰਾਂ ਤੇ ਵੀ ਵਿਸ਼ਵਾਸ ਕਰਨਾ ਪੈਂਦਾ ਹੈ, ਕਿਵੇਂ ਕਰੀਏ ਹੁਣ? ਤੇ ਉਹ ਗਿਆਨੀ ਜੀ ਕਹਿੰਦੇ ਵੀ ਮੰਗਿਆ ਕਿੱਥੋਂ ਸੀ ਬੱਚਾ, ਬੱਚੇ ਦੀ ਦਾਤ ਕਿੱਥੋਂ ਮੰਗੀ ਸੀ ਤੁਸੀਂ?
ਉਹ ਕਹਿਣ ਲੱਗੇ ਜੀ ਗੁਰੂ ਰਾਮਦਾਸ ਮਹਾਰਾਜ ਜੀ ਤੋਂ। ਫਿਰ ਗਿਆਨੀ ਜੀ ਨੇ ਦੱਸਿਆ, ਜਿਸ ਤੋਂ ਮੰਗਿਆ ਉਸ ਅੱਗੇ ਜਾ ਕੇ ਅਰਦਾਸ ਕਰੋ, ਜਾਓ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਜਾ ਕੇ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਜੇ ਦਾਤ ਦਿੱਤੀ ਹੈ ਨਾ, ਤੇ ਦਾਤ ਵੀ ਤੰਦਰੁਸਤ ਦਿਓ, ਤੰਦਰੁਸਤੀ ਵੀ ਤੁਸੀਂ ਦਿਓ, ਤੁਹਾਡੇ ਤੇ ਵਿਸ਼ਵਾਸ ਹੈ। ਉਹਨਾਂ ਨੇ ਅਰਦਾਸ ਕੀਤੀ, ਧੰਨ ਗੁਰੂ ਰਾਮਦਾਸ ਜੀਓ, ਸਾਡੀ ਸੇਵਾ ਵਿੱਚ ਕਮੀ ਹੋ ਸਕਦੀ ਹੈ, ਸਾਡੇ ਸਿਮਰਨ ਵਿੱਚ ਕਮੀ ਹੋ ਸਕਦੀ ਹੈ, ਸਾਡੇ 'ਚ ਕਮੀਆਂ ਨੇ, ਸਾਡੇ 'ਚ ਘਾਟਾਂ ਹੋ ਸਕਦੀਆਂ, ਪਰ ਸੱਚੇ ਪਾਤਸ਼ਾਹ ਤੇਰੀ ਦਾਤ 'ਚ ਕਮੀ ਨਹੀਂ, ਤੇਰੀ ਬਖਸ਼ਿਸ਼ ਵਿੱਚ ਕਮੀ ਨਹੀਂ, ਤੂੰ ਬਖਸ਼ਿੰਦ ਹੈ, ਕਿਰਪਾ ਕਰ। ਕਰੀਬਨ ਉਹ ਭੈਣ 3 ਦਿਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਰਹੇ, ਭਾਵ ਦਰਬਾਰ ਸਾਹਿਬ ਭਾਂਡੇ ਮਾਂਜਣ ਦੀ ਸੇਵਾ ਕੀਤੀ, ਭਾਂਡੇ ਮਾਂਜੇ, ਸੇਵਾ ਕੀਤੀ ਤੇ ਸਾਧ ਸੰਗਤ ਫਿਰ ਘਰ ਆ ਗਏ। ਫਿਰ ਜਦੋਂ ਘਰ ਆ ਗਏ ਦੁਬਾਰੇ ਫਿਰ ਡਾਕਟਰਾਂ ਕੋਲ ਗਏ, ਡਾਕਟਰ ਪੁੱਛਦੇ ਆ, ਭਾਈ ਕੀ ਰਾਏ ਕੀਤੀ ਹੈ, ਕੀ ਫੈਸਲਾ ਲਿਆ ਤੁਸੀਂ? ਤੇ ਅੱਗੋਂ ਉਹਨਾਂ ਨੇ ਜਵਾਬ ਦਿੱਤਾ, ਅਸੀਂ ਫੈਸਲਾ ਇਹ ਕੀਤਾ ਕਿ ਇਹ ਅਸੀਂ ਬੱਚਾ ਰੱਖਾਂਗੇ, ਪੈਦਾ ਕਰਾਂਗੇ, ਜਨਮ ਦੇਵਾਂਗੇ। ਤੇ ਡਾਕਟਰਾਂ ਨੇ ਹੱਥ ਖੜੇ ਕਰਤੇ, ਫਿਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ, ਕੱਲ੍ਹ ਨੂੰ ਸਾਨੂੰ ਲਾਂਭਾ ਨਾ ਦਿਓ, ਬੱਚੇ ਦਾ ਦਿਮਾਗ ਵਿਕਸਿਤ ਨਹੀਂ ਹੋਇਆ। ਪਰ ਜਦੋਂ ਡਾਕਟਰ ਨੇ ਇਹ ਗੱਲ ਕਹੀ ਨਾ, ਤੇ ਅੱਗੋਂ ਉਸ ਭੈਣ ਨੇ ਇਹ ਗੱਲ ਕਹੀ ਕਿ ਡਾਕਟਰ ਸਾਹਿਬ ਤੁਹਾਡੀ ਜ਼ਿੰਮੇਵਾਰੀ ਨਹੀਂ ਹੈ, ਪਰ ਮੈਂ ਜਿਸ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਆਈ ਹਾਂ, ਮੈਨੂੰ ਉਹਦੇ ਤੇ ਪੂਰਨ ਭਰੋਸਾ ਹੈ, ਉਹ ਮੇਰੇ ਤੇ ਬਖਸ਼ਿਸ਼ ਕਰੇਗਾ। ਤੇ ਹੁਣ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨਗੇ, ਜ਼ਿੰਮੇਵਾਰ ਉਹੀ ਹੈ। ਫੇਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ। ਸਾਧ ਸੰਗਤ ਉੱਥੋਂ ਤੱਕ ਡਾਕਟਰਾਂ ਦੀ ਪਹੁੰਚ ਨਹੀਂ ਹੈ। ਤੇ ਸਾਧ ਸੰਗਤ ਜਦੋਂ ਬਖਸ਼ਿਸ਼ ਕੀਤੀ, ਜੋ ਉਹ ਬੱਚੇ ਦਾ ਜਨਮ ਹੋਇਆ, ਅੱਜ ਉਹ ਬੱਚਾ 1.25 ਮਹੀਨੇ ਦਾ ਹੋ ਗਿਆ, ਬਿਲਕੁਲ ਤੰਦਰੁਸਤ ਹੈ। ਤੇ ਸਾਧ ਸੰਗਤ ਰੋਂਦਾ ਹੈ, ਉੱਚੀ ਉੱਚੀ ਰੋਂਦਾ ਹੈ, ਬੜੀ ਆਵਾਜ਼ ਹੈ, ਹੱਥਾਂ ਪੈਰਾਂ ਦੀ ਬੜੀ ਸੋਹਣੀ ਹਲਚਲ ਹੈ ਉਸ ਬੱਚੇ ਦੀ। ਡਾਕਟਰ ਵੀ ਹੈਰਾਨ ਹੋ ਗਏ ਕਿ ਇਹ ਕ੍ਰਿਸ਼ਮਾ, ਇਹ ਚਮਤਕਾਰ ਕਿਵੇਂ ਵਾਪਰ। ਜਿੱਥੇ ਡਾਕਟਰ, ਦਵਾਈ, ਹੋਰ ਕੋਈ ਚੀਜ਼ ਕਿਤੇ ਕੋਈ ਕੰਮ ਨਹੀਂ ਆਉਂਦੀ, ਉੱਥੇ ਇੱਕ ਚੀਜ਼ ਕੰਮ ਆਉਂਦੀ ਹੈ, ਉਹ ਗੁਰੂ ਅੱਗੇ ਕੀਤੀ ਹੋਈ ਅਰਦਾਸ, ਉਹ ਜਪਿਆ ਹੋਇਆ ਨਾਮ, ਉਹ ਸ਼ਰਧਾ ਤੇ ਭਾਵਨਾ ਕੰਮ ਆਉਂਦੀ ਹੈ। ਅਨਿਕ ਉਪਾਵੀ ਰੋਗ ਨਾ ਜਾਏ, ਰੋਗ ਮਿਟੈ ਹਰ ਅਵਖਦ ਲਾਏ। ਜਿੱਥੇ ਗੁਰੂ ਦੇ ਨਾਮ ਨੇ ਕੰਮ ਆਉਣਾ, ਉੱਥੇ ਹੋਰ ਕੋਈ ਦਵਾਈ ਕੰਮ ਨਹੀਂ ਆਉਂਦੀ। ਸਾਧ ਸੰਗਤ, ਸਾਧ ਸੰਗਤ ਤਾਂ ਹੀ ਸਤਿਗੁਰਾਂ ਨੇ ਕਿਹਾ ਹੈ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ, ਆਠ ਪਹਿਰ ਆਰਾਧੀਐ, ਪੂਰਨ ਸਤਿਗੁਰ ਗਿਆਨ।
ਬਸ ਗੁਰੂ ਸਾਹਿਬ ਕੋਲ ਇੱਕੋ ਚੀਜ਼ ਮੰਗੀਏ, ਦਾਨਾ ਸਿਰ ਦਾਨ, ਨਾਮ ਦਾਨ। ਬਸ ਨਾਮ ਦੀ ਦਾਤ ਹਮੇਸ਼ਾ ਮੰਗੋ, ਵਿਸ਼ਵਾਸ ਰੱਖੋ, ਭਰੋਸਾ ਰੱਖੋ, ਜੁੜੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰ ਦਿਓ, ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।